ਅੱਜ ਦਾ ਵਚਨ ਅਫ਼ਸੀਆਂ ਦੀ ਕਿਤਾਬ 4 ਅਧਿਆਏ ਤੇ 26-27 ਨੰਬਰ ਆਇਤ। ਤੁਸੀਂ ਗੁੱਸੇ ਤਾਂ ਹੋਵੋ, ਪਰ ਪਾਪ ਨਾ ਕਰੋ। ਸੂਰਜ ਤੁਹਾਡੇ ਕ੍ਰੋਧ ਉੱਤੇ ਨਾ ਡੁੱਬ ਜਾਵੇ ਅਤੇ ਨਾ ਸ਼ੈਤਾਨ ਨੂੰ ਥਾਂ ਦਿਓ। ਪਰਮੇਸ਼ਰ ਦੇ ਪਿਆਰਿਓ, ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ ਹੈ ਕਿ ਅਸੀਂ ਇੱਕ ਐਜ਼ ਏ ਵਿਸ਼ਵਾਸੀ ਹੋਣ ਦੇ ਨਾਤੇ, ਮਸੀਹੀ ਹੋਣ ਦੇ ਨਾਤੇ, ਅਸੀਂ ਆਪਣੇ ਆਪ ਤੋਂ, ਆਪਣੇ ਪਰਿਵਾਰ ਵਿੱਚ, ਆਪਣੇ ਚਰਚ ਵਿੱਚ, ਆਪਣੇ ਆਤਮਿਕ ਆਗੂ ਤੋਂ ਕਦੀ ਵੀ ਕਿਸੇ ਵੀ ਛੋਟੀ-ਛੋਟੀ ਗੱਲ ਨੂੰ ਲੈ ਕੇ ਗੁੱਸਾ, ਕ੍ਰੋਧ ਨਾ ਕਰੀਏ, ਕਿਉਂਕਿ ਇਸ ਗੁੱਸੇ ਅਤੇ ਕ੍ਰੋਧ ਦਾ ਕੋਈ ਫਾਇਦਾ ਉਠਾਉਂਦਾ ਹੈ, ਜਿਹਨੂੰ ਅਸੀਂ ਸ਼ੈਤਾਨ ਕਹਿੰਦੇ ਹਾਂ। ਔਰ ਪਰਮੇਸ਼ਰ ਦਾ ਵਚਨ ਕਹਿੰਦਾ ਆ ਕਿ ਜਦੋਂ ਇਨਸਾਨ ਗੁੱਸਾ ਕਰ ਲੈਂਦਾ ਆ, ਤਾਂ ਉਹ ਫਿਰ ਗੁੱਸੇ ਦੇ ਨਾਲ ਨਾਲ ਕੋਈ ਨਾ ਕੋਈ ਗਲਤੀ, ਕੋਈ ਨਾ ਕੋਈ ਪਾਪ ਹੋਰ ਵੀ ਕਰ ਲੈਂਦਾ ਆ। ਇਸ ਕਰਕੇ ਪਰਮੇਸ਼ਰ ਦਾ ਵਚਨ ਸਾਨੂੰ ਸਿਖਾਉਂਦਾ ਆ ਕਿ ਅਸੀਂ ਇਸ ਤੋਂ ਬਚੀਏ। ਕਿਤੇ ਇਉਂ ਨਾ ਹੋਵੇ ਅਸੀਂ ਗੁੱਸਾ ਕਰਕੇ, ਕ੍ਰੋਧ ਕਰਕੇ ਅਸੀਂ ਆਪਣੇ ਅਤੇ ਉਹਨਾਂ ਦੇ ਵਿਚਕਾਰ ਆਪਣੇ ਫਾਸਲੇ ਨੂੰ, ਆਪਣੀ ਦੂਰੀ ਨੂੰ ਵਧਾ ਲਈਏ। ਕਿਉਂ ਕਈ ਲੋਕ ਗੁੱਸਾ ਕਰਦੇ ਆ ਤੇ ਫਿਰ ਐਸਾ ਫਰਕ ਉਹਨਾਂ ਵਿੱਚ ਪੈ ਜਾਂਦਾ ਹੈ ਕਿ ਉਹ ਫਿਰ ਸਾਹਮਣੇ ਜਾਣ ਤੋਂ ਵੀ ਕਤਰਾਉਂਦੇ ਆ ਵੀ ਹੁਣ ਕਿਹੜੇ ਮੂੰਹ ਨਾਲ ਅਸੀਂ ਜਾਈਏ। ਬਲਕਿ ਪਰਮੇਸ਼ਰ ਦਾ ਵਚਨ ਕਹਿੰਦਾ ਆ ਕਿ ਅਗਰ ਤੁਸੀਂ ਗੁੱਸੇ ਹੁੰਦੇ ਹੋ ਤੇ ਸੂਰਜ ਡੁੱਬਣ ਤੋਂ ਪਹਿਲਾਂ ਤੁਸੀਂ ਆਪਣੇ ਗੁੱਸੇ ਤੇ ਕ੍ਰੋਧ ਨੂੰ ਸ਼ਾਂਤ ਕਰੋ ਅਤੇ ਆਪਣੇ ਬੇਲੀ ਨਾਲ, ਆਪਣੇ ਆਗੂ ਨਾਲ ਮੇਲ ਮਿਲਾਪ ਕਰ ਲਓ, ਤਾਂ ਕਿ ਸ਼ੈਤਾਨ ਇਸ ਦਾ ਕੋਈ ਫਾਇਦਾ ਨਾ ਉਠਾ ਸਕੇ ਤੇ ਅਸੀਂ ਵੀ ਪਾਪ ਕਰਨ ਤੋਂ ਬਚ ਜਾਈਏ। ਪਰਮੇਸ਼ਰ ਦੇ ਲੋਕੋ, ਗੁੱਸਾ ਜਿਹੜਾ ਹੈ ਬਹੁਤ ਜ਼ਿਆਦਾ ਕ੍ਰੋਧਿਤ ਅਤੇ ਨੁਕਸਾਨਦਾਇਕ ਹੁੰਦਾ ਹੈ। ਇਸ ਤੋਂ ਜਿੰਨਾ ਹੋ ਸਕਦਾ ਹੈ ਬਚਿਆ ਜਾਵੇ। ਇਸ ਲਈ ਆਪਣੇ ਆਪ ਨੂੰ ਸ਼ਾਂਤ ਰੱਖੋ, ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬਣੇ ਰਹੋ। ਆਪਣੇ ਆਗੂ ਨਾਲ, ਆਪਣੇ ਚਰਚ ਨਾਲ, ਆਪਣੇ ਆਪ ਨਾਲ, ਆਪਣੇ ਪਰਿਵਾਰ ਨਾਲ ਹਮੇਸ਼ਾ ਪਿਆਰ ਅਤੇ ਸਤਿਕਾਰ ਨਾਲ ਪੇਸ਼ ਆਓ, ਤਾਂ ਕਿ ਤੁਸੀਂ ਸਭ ਦੀਆਂ ਨਜ਼ਰਾਂ ਦੇ ਵਿੱਚ ਪਿਆਰੇ ਪਿਆਰੇ ਬਣੋ ਅਤੇ ਤੁਹਾਡੀ ਕਦਰ ਕੀਮਤ ਕਾਇਮ ਰਹੇ, ਤੁਹਾਡਾ ਜਿਹੜਾ ਸਤਿਕਾਰ ਹੈ ਉਹ ਵੱਧ ਜਾਵੇ। ਖੁਦਾ ਤੁਹਾਨੂੰ ਬਰਕਤ ਦੇਵੇ। ਪਰਮੇਸ਼ਵਰ ਦੀ ਆਤਮਾ ਦੇ ਵਿੱਚ ਬਣੇ ਰਹੋ, ਉਹਦੀ ਹਜ਼ੂਰੀ ਵਿੱਚ ਬਣੇ ਰਹੋ ਅਤੇ ਕ੍ਰੋਧ ਅਤੇ ਗੁੱਸੇ ਤੋਂ ਬਚੋ, ਪਾਪ ਤੋਂ ਬਚੋ, ਤਾਂ ਕਿ ਸ਼ੈਤਾਨ ਤੁਹਾਡੀ ਜ਼ਿੰਦਗੀ ਦਾ, ਤੁਹਾਡੇ ਜੀਵਨ ਦਾ ਨੁਕਸਾਨ ਨਾ ਕਰ ਦੇਵੇ। ਖੁਦਾ ਤੁਹਾਨੂੰ ਬਰਕਤ ਦੇਵੇ। ਸਭ ਨੂੰ ਜੈ ਮਸੀਹ ਦੀ। God bless you.